ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਉਹਨਾਂ ਭੈਣ ਭਰਾਵਾਂ ਦੇ ਲਈ ਆ ਜੋ ਕਹਿੰਦੇ ਨੇ ਵੀ ਅਸੀਂ ਅੰਮ੍ਰਿਤ ਵੇਲੇ ਦੇ ਵਿੱਚ ਉੱਠਣਾ ਚਾਹੁੰਦੇ ਆ, ਪਰ ਬਹੁਤ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਵੀ ਸਾਡੇ ਕੋਲੋਂ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ। ਅਸੀਂ ਅਲਾਰਮ ਲਗਾ ਕੇ ਸੌਂਦੇ ਆ, ਅਸੀਂ ਕਿਸੇ ਨਾ ਕਿਸੇ ਘਰ ਦੇ ਜੀਅ ਨੂੰ ਕਹਿ ਕੇ ਸੌਂਦੇ ਹਾਂ ਕਿ ਸਾਨੂੰ ਸਵੇਰੇ ਸਵੇਰ ਉਠਾ ਦਿਓ, ਪਰ ਜਦੋਂ ਹੀ ਸਵੇਰ ਦਾ ਵੇਲਾ ਹੁੰਦਾ ਹੈ, ਅੰਮ੍ਰਿਤ ਵੇਲੇ ਦਾ ਵੇਲਾ ਆਉਂਦਾ ਹੈ, ਤਾਂ ਸਾਨੂੰ ਨੀਂਦ ਘੇਰਾ ਪਾ ਲੈਂਦੀ ਆ, ਸਾਨੂੰ ਆਲਸ ਘੇਰਾ ਪਾ ਲੈਂਦਾ ਹੈ। ਇਸ ਕਰਕੇ ਅਸੀਂ ਆਪਣਾ ਬਿਸਤਰ ਨਹੀਂ ਛੱਡ ਪਾਉਂਦੇ। ਕਈ ਵਾਰ ਜਾਗ ਆ ਵੀ ਜਾਂਦੀ ਆ, ਜਾਗ ਆਉਣ ਦੇ ਬਾਵਜੂਦ ਅਸੀਂ ਫਿਰ ਤੋਂ ਸੌਂ ਜਾਂਦੇ ਆ। ਤਾਂ ਉਹ ਆਪਣੀ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਨ, ਕਿਉਂਕਿ ਅੱਜ ਦੀ ਵੀਡੀਓ ਨੂੰ ਸੁਣਨ ਤੋਂ ਬਾਅਦ ਪਤਾ ਲੱਗਣਾ ਕਿ ਜੇਕਰ ਸਾਡੇ ਮਨ ਦੇ ਵਿੱਚ ਸੱਚਮੁੱਚ ਅੰਮ੍ਰਿਤ ਵੇਲੇ ਦੇ ਪ੍ਰਤੀ ਚਾਅ ਏ, ਪਿਆਰ ਆ, ਤੜਫ ਆ, ਤਾਂ ਫਿਰ ਅੰਮ੍ਰਿਤ ਵੇਲੇ ਦੇ ਵਿੱਚ ਕਿੰਜ ਉੱਠਿਆ ਜਾ ਸਕਦਾ ਹੈ। ਅੱਜ ਦੀ ਵੀਡੀਓ ਦੇ ਵਿੱਚ ਪਹਿਲਾਂ ਆਪਾਂ ਬਾਬਾ ਨੰਦ ਸਿੰਘ ਜੀ ਦੇ ਸਮੇਂ ਦੀ ਇੱਕ ਸਾਖੀ ਸਾਂਝੀ ਕਰਾਂਗੇ। ਕਹਿੰਦੇ ਇੱਕ ਵਾਰ ਬਾਬਾ ਨੰਦ ਸਿੰਘ ਜੀ ਦੇ ਦੀਵਾਨ ਸਜੇ ਸਨ। ਦੀਵਾਨ ਵਿੱਚ ਕੀਰਤਨ ਚੱਲ ਰਿਹਾ ਹੈ। ਕੀਰਤਨੀਆਂ ਨੇ ਸ਼ਬਦ ਗਾਇਆ, ਗੁਰੂ ਨਾਨਕ ਮੇਰੀ ਪੈਜ ਸਵਾਰੇ। ਕਹਿੰਦੇ ਬਾਬਾ ਨੰਦ ਸਿੰਘ ਜੀ ਨੇ ਇਸ ਸ਼ਬਦ ਦੀ ਵਿਆਖਿਆ ਕੀਤੀ ਅਤੇ ਅਖੀਰ ਵਿੱਚ ਕਿਹਾ ਕਿ ਗੁਰੂ ਨਾਨਕ ਪਾਤਸ਼ਾਹ ਜਿਸ ਦੀ ਪੈਜ ਸਵਾਰ ਦੇਣ, ਉਹਦਾ ਕੋਈ ਵਾਲ ਵੀ ਵਿੰਗਾ ਨਹੀਂ ਕਰ ਸਕਦਾ, ਨਾ ਹੀ ਇਸ ਜਹਾਨੇ ਅਤੇ ਨਾ ਹੀ ਉਸ ਜਹਾਨੇ। ਭਾਵ ਕਿ ਜਿਉਂਦੇ ਜੀ ਵੀ ਗੁਰੂ ਨਾਨਕ ਪਾਤਸ਼ਾਹ ਉਹਦੀ ਹਰ ਥਾਂ ਤੇ ਰੱਖਿਆ ਕਰਦੇ ਨੇ, ਉਹਦੀ ਲਾਜ ਰੱਖਦੇ ਨੇ ਅਤੇ ਮਰਨ ਤੋਂ ਬਾਅਦ ਵੀ। ਕਹਿੰਦੇ ਜਦੋਂ ਦੀਵਾਨ ਦੀ ਸਮਾਪਤੀ ਹੋਈ ਤਾਂ ਸਾਰੀ ਸੰਗਤ ਉੱਥੋਂ ਉੱਠ ਕੇ ਤੁਰ ਪਈ ਆਪੋ ਆਪਣੇ ਘਰ ਨੂੰ, ਪਰ ਕਹਿੰਦੇ ਇੱਕ 17-18 ਸਾਲ ਦਾ ਨੌਜਵਾਨ ਉੱਥੇ ਹੀ ਬੈਠਾ ਰਿਹਾ। ਬਾਬਾ ਨੰਦ ਸਿੰਘ ਜੀ ਦਾ ਧਿਆਨ ਉਸ ਨੌਜਵਾਨ ਵੱਲ ਪਿਆ ਤਾਂ ਬਾਬਾ ਜੀ ਨੇ ਉਸ ਨੌਜਵਾਨ ਨੂੰ ਆਪਣੇ ਕੋਲ ਆਵਾਜ਼ ਮਾਰੀ, ਕਿਹਾ ਕਿ ਭਾਈ ਸਾਰੇ ਆਪੋ ਆਪਣੇ ਘਰ ਨੂੰ ਚਲੇ ਗਏ ਨੇ, ਤੂੰ ਕਿਉਂ ਨਹੀਂ ਜਾ ਰਿਹਾ? ਤਾਂ ਕਹਿੰਦੇ ਉਹ ਨੌਜਵਾਨ ਕਹਿਣ ਲੱਗਾ, ਬਾਬਾ ਜੀ ਮੈਂ ਚਾਹੁੰਦਾ ਹਾਂ ਕਿ ਗੁਰੂ ਨਾਨਕ ਪਾਤਸ਼ਾਹ ਮੇਰੀ ਵੀ ਪੈਜ ਸਵਾਰਨ। ਬਾਬਾ ਨੰਦ ਸਿੰਘ ਜੀ ਨੇ ਜਦੋਂ ਉਸ ਨੌਜਵਾਨ ਦੇ ਮੂੰਹੋਂ ਇਹ ਗੱਲ ਸੁਣੀ ਤਾਂ ਬਾਬਾ ਜੀ ਮਨ ਹੀ ਮਨ ਦੇ ਵਿੱਚ ਮੁਸਕਰਾਏ ਅਤੇ ਮਨ ਵਿੱਚ ਸੋਚਿਆ ਕਿ ਗੱਲ ਸੁਣੀ ਤਾਂ ਸਭ ਨੇ ਸੀ, ਪਰ ਇਸ ਬੱਚੇ ਦੇ ਮਨ ਨੂੰ ਲੱਗ ਗਈ ਆ। ਕਹਿੰਦੇ ਉਹ ਨੌਜਵਾਨ ਨੇ ਬਾਬਾ ਜੀ ਦੇ ਅੱਗੇ ਬੇਨਤੀ ਕਰਦੇ ਹੋਏ ਕਿਹਾ ਕਿ ਬਾਬਾ ਜੀ ਮੈਨੂੰ ਰਾਹ ਦੱਸੋ ਕਿ ਕਿਸ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਮੇਰੀ ਪੈਜ ਸਵਾਰਨਗੇ। ਕਹਿੰਦੇ ਮਹਾਂਪੁਰਖਾਂ ਨੇ ਪੁੱਛਿਆ, ਪੁੱਤਰ ਤੇਰਾ ਨਿਤਨੇਮ ਕੀ ਆ? ਕਿਉਂਕਿ ਬਾਬਾ ਆਨੰਦ ਸਿੰਘ ਜੀ ਦੀ ਇਹ ਖਾਸੀਅਤ ਸੀ ਕਿ ਜਦੋਂ ਵੀ ਕੋਈ ਜਗਿਆਸੂ, ਕੋਈ ਵੀ ਮਨੁੱਖ ਉਹਨਾਂ ਨੂੰ ਮਿਲਣ ਜਾਂਦਾ ਤਾਂ ਬਾਬਾ ਜੀ ਸਭ ਤੋਂ ਪਹਿਲਾਂ ਇਹੀ ਪੁੱਛਦੇ ਸੀ ਕਿ ਤੇਰਾ ਗੁਰੂ ਨਾਨਕ ਪਾਤਸ਼ਾਹ ਦੇ ਨਾਲ ਪਿਆਰ ਕਿੰਨਾ ਹੈ, ਭਾਵ ਕਿ ਤੇਰਾ ਨਿਤਨੇਮ ਕਿੰਨਾ ਹੈ। ਕਹਿੰਦੇ ਇਹੀ ਸਵਾਲ ਉਸ ਨੌਜਵਾਨ ਨੂੰ ਕੀਤਾ ਤਾਂ ਉਹ ਬੱਚੇ ਨੇ ਜਵਾਬ ਦਿੱਤਾ ਕਿ ਬਾਬਾ ਜੀ ਮੈਂ ਪੰਜ ਬਾਣੀਆਂ ਦਾ ਨਿਤਨੇਮ ਕਰਦਾ ਹਾਂ, ਸੁਖਮਨੀ ਸਾਹਿਬ ਜੀ ਦੀ ਬਾਣੀ ਵੀ ਪੜ੍ਹਦਾ ਹਾਂ, ਰਹਿਰਾਸ ਸਾਹਿਬ ਜੀ ਦਾ ਪਾਠ ਵੀ ਕਰ ਲੈਂਦਾ ਹਾਂ ਤੇ ਕੀਰਤਨ ਸੋਹਿਲਾ ਸਾਹਿਬ ਜੀ ਦੀ ਬਾਣੀ ਵੀ ਪੜ੍ਹਦਾ ਹਾਂ। ਕਹਿੰਦੇ ਮਹਾਂਪੁਰਖਾਂ ਨੇ ਕਿਹਾ ਕਿ ਪੁੱਤਰ, ਪਾਠ ਕਰਦਾ ਕਿਹੜੇ ਵੇਲੇ ਆ? ਤਾਂ ਉਸ ਨੌਜਵਾਨ ਨੇ ਕਿਹਾ, ਬਾਬਾ ਜੀ, ਸਵੇਰੇ ਜਦੋਂ ਵੀ ਮੇਰੀ ਅੱਖ ਖੁੱਲ੍ਹ ਜਾਵੇ, ਜਦੋਂ ਵੀ ਜਾਗ ਆਵੇ, ਉਦੋਂ ਉੱਠ ਕੇ ਪਾਠ ਕਰ ਲੈਂਦਾ ਹਾਂ। ਰਹਿਰਾਸ ਸਾਹਿਬ ਜੀ ਦਾ ਪਾਠ ਵੀ ਜਦੋਂ ਮੈਨੂੰ ਟਾਈਮ ਲੱਗੇ ਉਦੋਂ ਕਰ ਲੈਂਦਾ ਹਾਂ। ਤਾਂ ਬਾਬਾ ਨੰਦ ਸਿੰਘ ਜੀ ਨੇ ਕਿਹਾ, ਪੁੱਤਰ, ਜੇ ਚਾਹੁੰਦਾ ਹੈ ਨਾ ਵੀ ਗੁਰੂ ਨਾਨਕ ਪਾਤਸ਼ਾਹ ਤੇਰੀ ਪੈਜ ਸਵਾਰ ਦੇਣ, ਤਾਂ ਫਿਰ ਅੰਮ੍ਰਿਤ ਵੇਲਾ ਸੰਭਾਲਣਾ ਪੈਣਾ ਹੈ, ਅੰਮ੍ਰਿਤ ਵੇਲੇ ਦਾ ਨੇਮ ਪੱਕਾ ਕਰਨਾ ਪੈਣਾ ਹੈ। ਬਾਬਾ ਜੀ ਨੇ ਦੱਸਿਆ ਕਿ 2 ਵਜੇ ਉੱਠ ਕੇ ਇਸ਼ਨਾਨ ਕਰਕੇ ਗੁਰੂ ਨਾਨਕ ਪਾਤਸ਼ਾਹ ਦੀ ਯਾਦ ਵਿੱਚ ਬੈਠਿਆ ਕਰ, ਸਤਿਗੁਰ ਸੱਚੇ ਪਾਤਸ਼ਾਹ ਤੇਰੇ ਤੇ ਕਿਰਪਾ ਜ਼ਰੂਰ ਕਰਨਗੇ। ਕਹਿੰਦੇ ਉਸ ਮੁੰਡੇ ਨੇ ਮੱਥਾ ਟੇਕਿਆ ਅਤੇ ਆਪਣਾ ਸਾਈਕਲ ਚੁੱਕ ਕੇ ਆਪਣੇ ਘਰ ਨੂੰ ਤੁਰ ਪਿਆ। ਕਹਿੰਦੇ ਉਸ ਬੱਚੇ ਦਾ ਪਿੰਡ ਕਾਫੀ ਦੂਰ ਪੈਂਦਾ ਸੀ, ਉਹ ਸੰਗਤ ਦੇ ਵਿੱਚ ਕਾਫੀ ਲੰਬਾ ਪੈਂਡਾ ਤੈਅ ਕਰਕੇ ਆਉਂਦਾ ਜਾਂਦਾ। ਕਹਿੰਦੇ ਹੁਣ ਮਨ ਦੇ ਵਿੱਚ ਇਹ ਗੱਲ ਬੈਠ ਗਈ ਕਿ ਗੁਰੂ ਨਾਨਕ ਪਾਤਸ਼ਾਹ ਦੀ ਖੁਸ਼ੀ ਹਾਸਲ ਕਰਨੀ ਕਰਨੀ ਹੈ, ਗੁਰੂ ਨਾਨਕ ਪਾਤਸ਼ਾਹ ਦੀ ਮਿਹਰ ਕਿਰਪਾ ਹਾਸਲ ਕਰਨੀ ਹੈ। ਕਹਿੰਦੇ ਜਾਂਦੇ ਹੋਏ ਨੇ ਰਸਤੇ ਦੇ ਵਿੱਚੋਂ ਇੱਕ ਅਲਾਰਮ ਘੜੀ ਲੈ ਲਈ। ਘਰ ਗਿਆ ਤਾਂ ਆਪਣੀ ਮਾਂ ਨੂੰ, ਆਪਣੀ ਦਾਦੀ ਨੂੰ ਕਿਹਾ ਕਿ ਮੈਂ ਸਵੇਰੇ 2 ਵਜੇ ਉੱਠਣਾ ਹੈ, ਮੈਂ ਅਲਾਰਮ ਵੀ ਸੈੱਟ ਕਰ ਲਿਆ ਹੈ, ਪਰ ਫਿਰ ਵੀ ਜੇ ਕਿਤੇ ਮੈਨੂੰ ਜਾਗ ਨਾ ਆਈ ਤਾਂ ਤੁਸੀਂ ਮੈਨੂੰ ਉਠਾ ਦੇਣਾ। ਕਹਿੰਦੇ ਉਹਨਾਂ ਨੇ ਕਿਹਾ ਵੀ ਚਲੋ ਠੀਕ ਆ। ਇਹ ਕਹਿ ਕੇ ਅਲਾਰਮ ਲਗਾ ਕੇ ਸੌਂ ਗਿਆ। ਕਹਿੰਦੇ ਅੰਮ੍ਰਿਤ ਵੇਲਾ ਹੋਇਆ, ਅਲਾਰਮ ਵੱਜਿਆ, ਪਰ ਉੱਠਿਆ ਨਾ ਗਿਆ ਅਤੇ ਮਾਂ ਤੇ ਦਾਦੀ ਦਾ ਤਾਂ ਪਹਿਲਾਂ ਹੀ ਨੇਮ ਨਹੀਂ ਸੀ, ਇਸ ਕਰਕੇ ਉਹਨਾਂ ਨੇ ਤਾਂ ਉੱਠਣਾ ਹੀ ਕੀ ਸੀ। ਕਹਿੰਦੇ ਇਹਨੂੰ ਦਿਨ ਚੜ੍ਹੇ ਜਾਗ ਆਈ। ਜਦੋਂ ਦਿਨ ਚੜ੍ਹੇ ਜਾਗ ਆਈ ਤਾਂ ਬਹੁਤ ਜ਼ਿਆਦਾ ਦੁਖੀ ਹੋਇਆ ਕਿ ਮੈਂ ਹੁਣ ਮਹਾਂਪੁਰਖਾਂ ਨੂੰ ਕੀ ਮੂੰਹ ਵਿਖਾਵਾਂਗਾ, ਮੇਰਾ ਤਾਂ ਅੰਮ੍ਰਿਤ ਵੇਲਾ ਖੁੱਸ ਗਿਆ, ਮੈਂ ਤਾਂ 2 ਵਜੇ ਉੱਠ ਕੇ ਗੁਰੂ ਨਾਨਕ ਪਾਤਸ਼ਾਹ ਦੀ ਯਾਦ ਵਿੱਚ ਬੈਠਣਾ ਸੀ। ਕਹਿੰਦੇ ਮਨ ਬੜਾ ਦੁਖੀ ਹੋਇਆ ਅਤੇ ਆਪ ਹੀ ਫੈਸਲਾ ਕਰ ਲਿਆ ਵੀ ਮੇਰੇ ਤੋਂ ਉੱਠਿਆ ਨਹੀਂ ਨਾ ਗਿਆ, ਮੈਂ ਆਪਣੇ ਆਪ ਨੂੰ ਹੀ ਸਜ਼ਾ ਦੇਵਾਂਗਾ, ਅੱਜ ਮੈਂ ਸਾਰਾ ਦਿਨ ਕੁਝ ਵੀ ਨਹੀਂ ਖਾਣਾ ਪੀਣਾ। ਕਹਿੰਦੇ ਸਾਰਾ ਦਿਨ ਰੋਟੀ ਨਾ ਖਾਧੀ। ਮਾਂ ਨੇ, ਦਾਦੀ ਨੇ ਬਹੁਤ ਮਿੰਨਤਾਂ ਤਰਲੇ ਕੀਤੇ, ਪਰ ਕਿਹਾ ਨਹੀਂ, ਮੈਂ ਅੰਮ੍ਰਿਤ ਵੇਲੇ ਉੱਠਣਾ ਸੀ, ਪਰ ਮੈਂ ਕਿਉਂ ਨਹੀਂ ਉੱਠਿਆ, ਇਹ ਮੇਰੀ ਸਜ਼ਾ ਹੈ, ਮੈਂ ਭੁੱਖਾ ਰਵਾਂਗਾ। ਕਹਿੰਦੇ ਸਾਰਾ ਦਿਨ ਇਸੇ ਤਰ੍ਹਾਂ ਲੰਘਾ ਦਿੱਤਾ। ਹੁਣ ਰਾਤ ਪਈ, ਰਾਤ ਨੂੰ ਫਿਰ ਅਲਾਰਮ ਵੀ ਲਗਾ ਲਿਆ, ਆਪਣੀ ਮਾਤਾ, ਆਪਣੀ ਦਾਦੀ ਜੀ ਨੂੰ ਵੀ ਕਹਿ ਦਿੱਤਾ ਕਿ ਮੈਨੂੰ ਅੰਮ੍ਰਿਤ ਵੇਲੇ ਦੇ ਵਿੱਚ ਉਠਾ ਦਿਓ। ਮਾਂ ਤੇ ਦਾਦੀ ਨੇ ਫੈਸਲਾ ਕੀਤਾ ਵੀ ਅੱਜ ਆਪਾਂ ਵੀ ਇਹਦੇ ਅਲਾਰਮ ਦੀ ਘੰਟੀ ਦਾ ਧਿਆਨ ਰੱਖਾਂਗੇ, ਅੰਮ੍ਰਿਤ ਵੇਲੇ ਦੇ ਵਿੱਚ ਇਹਨੂੰ ਉਠਾ ਦੇਵਾਂਗੇ। ਕਹਿੰਦੇ ਅੰਮ੍ਰਿਤ ਵੇਲਾ ਹੋਇਆ ਤਾਂ ਕਿਸੇ ਨੂੰ ਜਾਗ ਨਾ ਆਈ, ਸਾਰੇ ਸੁੱਤੇ ਰਹਿ ਗਏ। ਹੁਣ ਮੁੰਡਾ ਜਦੋਂ ਉੱਠਿਆ ਫਿਰ ਬੜਾ ਦੁਖੀ ਹੋਇਆ, ਉੱਠਦਿਆਂ ਸਾਰ ਉੱਚੀ ਉੱਚੀ ਰੋਣ ਲੱਗ ਗਿਆ। ਕਹਿੰਦਾ ਮੇਰੇ ਤੋਂ ਤਾਂ ਅੱਜ ਵੀ ਅੰਮ੍ਰਿਤ ਵੇਲੇ ਨਹੀਂ ਉੱਠਿਆ ਗਿਆ, ਮੇਰਾ ਤਾਂ ਅੱਜ ਦਾ ਦਿਨ ਵੀ ਵਿਅਰਥ ਗਿਆ। ਕਹਿੰਦੇ ਅੱਜ ਉਹਨੇ ਫੈਸਲਾ ਕਰ ਲਿਆ ਵੀ ਕੱਲ੍ਹ ਤਾਂ ਮੈਂ ਕੁਝ ਖਾਧਾ ਨਹੀਂ ਸੀ, ਅੱਜ ਮੈਂ ਪਾਣੀ ਦੀ ਘੁੱਟ ਵੀ ਨਹੀਂ ਪੀਣੀ। ਕਹਿੰਦੇ ਹੁਣ ਮਾਂ ਤੇ ਦਾਦੀ ਨੂੰ ਬਹੁਤ ਫਿਕਰ ਹੋਇਆ, ਕੱਲ੍ਹ ਵੀ ਕੁਝ ਨਹੀਂ ਖਾਧਾ, ਅੱਜ ਕਹਿੰਦਾ ਮੈਂ ਕੁਝ ਪੀਣਾ ਵੀ ਨਹੀਂ ਆ, ਇਹ ਤਾਂ ਕੰਮ ਬੜਾ ਖਰਾਬ ਆ। ਬੜਾ ਸਮਝਾਇਆ ਕਿ ਪੁੱਤਰ ਸਵੇਰੇ ਤੈਨੂੰ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਉਠਾਉਣ ਦੀ, ਉਠਾ ਹੀ ਦੇਵਾਂਗੀਆਂ, ਅਸੀਂ ਸਾਰੀ ਰਾਤ ਨਹੀਂ ਸੌਵਾਂਗੀਆਂ, ਪਰ ਤੂੰ ਇੱਕ ਵਾਰ ਕੁਝ ਖਾ ਲਾ ਪੀ ਲਾ। ਪਰ ਕਹਿੰਦੇ ਉਹ ਬੱਚਾ ਨਾ ਮੰਨਿਆ। ਹੁਣ ਕਹਿੰਦੇ ਅੱਜ ਤੀਸਰੀ ਰਾਤ ਸੀ, ਮਾਂ ਤੇ ਦਾਦੀ ਨੇ ਫੈਸਲਾ ਕੀਤਾ ਵੀ ਅੱਜ ਆਪਾਂ ਸਾਰੀ ਰਾਤ ਸੌਣਾ ਹੀ ਨਹੀਂ ਆ, ਜਾਗਦੀਆਂ ਰਵਾਂਗੀਆਂ, ਜਦੋਂ 2 ਵੱਜਣਗੇ ਇਹਨੂੰ ਉਠਾ ਕੇ ਫਿਰ ਸੌਂ ਜਾਵਾਂਗੇ। ਕਹਿੰਦੇ ਸਾਰੀ ਰਾਤ ਜਾਗਦੀਆਂ ਰਹੀਆਂ, ਪਰ ਜਦੋਂ ਹੀ 2 ਵੱਜਣ ਵਾਲੇ ਸਨ ਤਾਂ ਨੀਂਦ ਨੇ ਜ਼ੋਰ ਪਾ ਲਿਆ, ਇਹਨਾਂ ਦੀ ਅੱਖ ਲੱਗ ਗਈ। ਪਰ ਕਹਿੰਦੇ ਅੱਜ ਉਹ ਬੱਚਾ ਉਹ ਅਲਾਰਮ ਦੀ ਘੰਟੀ ਦੇ ਨਾਲ ਉੱਠਿਆ। ਕਹਿੰਦੇ ਉੱਠਿਆ ਬੜਾ ਹੀ ਖੁਸ਼ ਕਿ ਅੱਜ ਮੈਂ ਅੰਮ੍ਰਿਤ ਵੇਲੇ ਦੇ ਵਿੱਚ ਉੱਠਿਆ ਹਾਂ, ਅੰਮ੍ਰਿਤ ਵੇਲਾ ਸੰਭਾਲਿਆ ਹੈ। ਕਹਿੰਦੇ ਉਸ ਦਿਨ ਤੋਂ ਬਾਅਦ ਜਿਉਂ ਅੰਮ੍ਰਿਤ ਵੇਲੇ ਉੱਠਣ ਲੱਗਾ, ਕਦੇ ਵੀ ਉਹਦਾ ਨਾਗਾ ਨਹੀਂ ਪਿਆ। ਤੇ ਕਹਿੰਦੇ ਅੱਗੇ ਚੱਲ ਕੇ ਇਹ ਨੌਜਵਾਨ ਮੁੰਡਾ ਨਾਮ ਜਪਿਆ ਅਤੇ ਕਈ ਹਜ਼ਾਰਾਂ ਲੱਖਾਂ ਸੰਗਤਾਂ ਨੂੰ ਇਹਨਾਂ ਨੇ ਅੰਮ੍ਰਿਤ ਵੇਲੇ ਦੇ ਨਾਲ ਜੋੜਿਆ। ਸੋ ਇਹ ਹੈ ਅੰਮ੍ਰਿਤ ਵੇਲੇ ਦੇ ਪ੍ਰਤੀ ਚਾਅ, ਤੜਫ। ਜੇ ਆਪਾਂ ਅੰਮ੍ਰਿਤ ਵੇਲੇ ਦੇ ਵਿੱਚ ਉੱਠਣਾ ਚਾਹੀਏ ਤਾਂ ਫਿਰ ਆਪਾਂ ਹਰ ਹਾਲ ਦੇ ਵਿੱਚ ਉੱਠ ਸਕਦੇ ਆ। ਸਾਡੇ ਇਸ ਮਨ ਨੇ ਹੀ ਸਾਨੂੰ, ਇਹ ਮਨ ਹੀ ਢੇਰੀ ਢਾਉਂਦਾ ਹੈ, ਪਰ ਜਦੋਂ ਆਪਾਂ ਇਸ ਮਨ ਦੇ ਨਾਲ ਅੜੀ ਕਰਾਂਗੇ ਨਾ, ਇਸੇ ਮਨ ਨੇ ਹੀ ਸਾਨੂੰ ਉਠਾਉਣ ਦੇ ਰਾਹ ਵੀ ਦੱਸ ਦੇਣੇ ਆ। ਸੋ ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਮਨ ਦੇ ਨਾਲ ਅੜੀ ਕਰਕੇ ਸੌਣਾ ਵੀ ਮਨਾ ਸਵੇਰੇ ਜੋ ਮਰਜ਼ੀ ਹੋ ਜਾਵੇ ਅੰਮ੍ਰਿਤ ਵੇਲੇ ਦੇ ਵਿੱਚ ਜ਼ਰੂਰ ਉੱਠਣਾ ਹੈ। ਜੇ ਨਾ ਉੱਠਿਆ ਤਾਂ ਸਵੇਰੇ ਤੈਨੂੰ ਵੀ ਫਿਰ ਸਜ਼ਾ ਮਿਲੇਗੀ, ਤੈਨੂੰ ਸਾਰਾ ਦਿਨ ਕਿਸੇ ਦੇ ਨਾਲ ਗੱਲ ਨਹੀਂ ਕਰਨ ਦੇਣੀ, ਸਾਰਾ ਦਿਨ ਕੁਝ ਖਾਣ ਪੀਣ ਨੂੰ ਨਹੀਂ ਦੇਣਾ। ਮਨ ਆਪਣੇ ਆਪ ਅੰਮ੍ਰਿਤ ਵੇਲੇ ਉੱਠਣ ਦੇ ਰਾਹ ਦੱਸੇਗਾ ਤੇ ਸਾਨੂੰ ਉਠਾਵੇਗਾ ਵੀ। ਅਤੇ ਦੂਸਰਾ ਰਾਹ ਇਹ ਕਿ ਗੁਰੂ ਘਰੇ ਜਾ ਕੇ ਸੇਵਾ ਕਰੀਏ, ਗੁਰੂ ਨਾਨਕ ਪਾਤਸ਼ਾਹ ਦੇ ਅੱਗੇ ਅਰਦਾਸਾਂ ਬੇਨਤੀਆਂ ਕਰੀਏ। ਜੇ ਅੰਮ੍ਰਿਤ ਵੇਲੇ ਉੱਠਣਾ ਹੈ, ਨਾਮ ਜਪਣਾ ਹੈ, ਤਾਂ ਸਾਡੇ ਲਈ ਸੰਗਤ ਕਰਨੀ ਬਹੁਤ ਜ਼ਰੂਰੀ ਹੈ। ਜਦੋਂ ਆਪਾਂ ਸੰਗਤ ਦੇ ਵਿੱਚ ਬੈਠ ਕੇ ਨਾਮ ਜਪਦੇ ਹਾਂ, ਸੰਗਤ ਦੇ ਵਿੱਚ ਬੈਠ ਕੇ ਕਥਾ ਵਿਚਾਰਾਂ ਸੁਣਦੇ ਹਾਂ ਨਾ, ਫਿਰ ਮਨ ਨੂੰ ਚੋਟਾਂ ਵੱਜਦੀਆਂ ਨੇ, ਮਨ ਨੂੰ ਚੋਟਾਂ ਵੱਜਦੀਆਂ ਨੇ ਤਾਂ ਜਾ ਕੇ ਇਹ ਗੁਰੂ ਚਰਨਾਂ ਦੇ ਨਾਲ ਜੁੜਦਾ ਏ। ਤਾਂ ਇਹਨੂੰ ਸੰਗਤ ਦੇ ਵਿੱਚ ਲੈ ਕੇ ਜਾਣਾ ਹੈ ਤਾਂ ਜੋ ਇਹਨੂੰ ਗੁਰੂ ਦਾ ਗਿਆਨ ਪ੍ਰਾਪਤ ਹੋ ਸਕੇ। ਤੀਸਰਾ ਰਾਹ ਇਹ ਹੈ ਵੀ ਰਾਤ ਨੂੰ ਸੌਣ ਲੱਗਿਆਂ ਰੋਜ਼ ਗੁਰਬਾਣੀ ਦਾ ਪਾਠ ਕਰਕੇ ਸੌਣਾ, ਕੀਰਤਨ ਸੋਹਿਲਾ ਸਾਹਿਬ ਜੀ ਦੀ ਬਾਣੀ ਜ਼ਰੂਰ ਪੜ੍ਹਨੀ ਆ। ਜਿੰਨੀ ਦੇਰ ਨੀਂਦ ਨਹੀਂ ਆਉਂਦੀ ਵਾਹਿਗੁਰੂ ਵਾਹਿਗੁਰੂ ਜੀ ਦਾ ਜਾਪ ਕਰਦਿਆਂ ਕਰਦਿਆਂ ਸੌਣਾ ਅਤੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਅੱਗੇ ਅਰਦਾਸਾਂ ਬੇਨਤੀਆਂ ਤਰਲੇ ਕਰਕੇ ਸੌਣਾ ਕਿ ਪਾਤਸ਼ਾਹ ਕਿਰਪਾ ਕਰਿਓ, ਤਰਸ ਕਰਿਓ, ਮੈਨੂੰ ਅੰਮ੍ਰਿਤ ਵੇਲੇ ਦੇ ਵਿੱਚ ਉਠਾ ਦਿਓ। ਪਾਤਸ਼ਾਹ ਜ਼ਰੂਰ ਉਠਾ ਦਿੰਦੇ ਨੇ। ਥੋੜ੍ਹੀ ਜਿਹੀ ਭੁੱਖ ਰੱਖ ਕੇ ਪ੍ਰਸ਼ਾਦਾ ਛਕਣਾ, ਭਾਵ ਕਿ ਰਾਤ ਦਾ ਭੋਜਨ ਪ੍ਰਸ਼ਾਦਾ ਘੱਟ ਖਾਈਏ ਤਾਂ ਸਵੇਰੇ ਸਵੇਰ ਜਲਦੀ ਜਾਗ ਆ ਜਾਂਦੀ ਆ। ਜਲਦੀ ਸੌਣ ਦੀ ਕੋਸ਼ਿਸ਼ ਕਰਨੀ, ਕਿਉਂਕਿ ਜਲਦੀ ਸੌਵਾਂਗੇ ਤਾਂ ਹੀ ਸਵੇਰੇ ਜਲਦੀ ਉੱਠਾਂਗੇ। ਅੰਮ੍ਰਿਤ ਵੇਲੇ ਉੱਠਣ ਦੇ ਬਹੁਤ ਤਰੀਕੇ ਨੇ ਜੇ ਆਪਾਂ ਉੱਠਣਾ ਚਾਹੀਏ। ਸਭ ਤੋਂ ਵੱਡਾ ਤਰੀਕਾ ਤਾਂ ਇਹੀ ਆ ਕਿ ਆਪਾਂ ਆਪਣੇ ਮਨ ਨੂੰ ਵਾਰ-ਵਾਰ ਇਹ ਮੈਸੇਜ ਦੇ ਦਈਏ ਕਿ ਅੰਮ੍ਰਿਤ ਵੇਲੇ ਦੇ ਵਿੱਚ ਉੱਠਣਾ ਹੀ ਉੱਠਣਾ ਹੈ, ਹੋਰ ਦੂਜਾ ਰਾਹ ਕੋਈ ਹੈ ਹੀ ਨਹੀਂ ਆ। ਅੰਮ੍ਰਿਤ ਵੇਲੇ ਦੀ ਛੂਟ ਨਹੀਂ ਆ ਆਪਾਂ ਨੂੰ। ਅੰਮ੍ਰਿਤ ਵੇਲੇ ਉੱਠਾਂਗੇ ਤਾਂ ਹੀ ਗੁਰੂ ਨਾਨਕ ਪਾਤਸ਼ਾਹ ਦੀਆਂ ਖੁਸ਼ੀਆਂ ਪ੍ਰਾਪਤ ਕਰਾਂਗੇ। ਆਪਣੇ ਮਨ ਨੂੰ ਕਹਿਣਾ ਕਿ ਮਨਾ, ਅੰਮ੍ਰਿਤ ਵੇਲੇ ਉੱਠਣ ਵਾਲੇ ਗੁਰੂ ਨਾਨਕ ਪਾਤਸ਼ਾਹ ਦੇ ਘਰ ਦੇ ਖਜ਼ਾਨੇ ਲੁੱਟਦੇ ਨੇ ਅਤੇ ਜਿਹੜੇ ਅੰਮ੍ਰਿਤ ਵੇਲੇ ਦੇ ਵਿੱਚ ਸੁੱਤੇ ਰਹਿੰਦੇ ਨੇ ਉਹ ਆਪਣਾ ਸਭ ਕੁਝ ਲੁਟਾ ਬੈਠਦੇ ਨੇ। ਤਾਂ ਆਪਾਂ ਲੁਟਾਉਣਾ ਨਹੀਂ ਆ। ਗੁਰੂ ਨਾਨਕ ਪਾਤਸ਼ਾਹ ਅੰਮ੍ਰਿਤ ਵੇਲੇ ਦੇ ਵਿੱਚ ਆਪਣੇ ਘਰ ਦੇ ਸਾਰੇ ਖਜ਼ਾਨਿਆਂ ਦੇ ਦਰਵਾਜ਼ੇ ਖੋਲ੍ਹ ਦਿੰਦੇ ਨੇ ਅਤੇ ਆਪਣੇ ਪਿਆਰਿਆਂ ਨੂੰ ਪੂਰੀ ਛੂਟ ਦਿੰਦੇ ਆ ਵੀ ਤੁਸੀਂ ਜੋ ਮਰਜ਼ੀ ਖਾਓ, ਖਰਚੋ, ਵਰਤੋ, ਵੰਡੋ। ਤਾਂ ਆਪਾਂ ਵੀ ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਇਹ ਖੁਸ਼ੀ ਬਰਕਤ ਹਾਸਲ ਕਰਨੀ ਆ। ਬਾਬਾ ਨੰਦ ਸਿੰਘ ਜੀ ਹਮੇਸ਼ਾ ਹੀ ਇਹ ਬਚਨ ਕਰਦੇ ਸਨ ਕਿ ਜਿਸ ਮਨੁੱਖ ਦਾ ਅੰਮ੍ਰਿਤ ਵੇਲਾ ਪੱਕਾ ਹੈ, ਅੰਮ੍ਰਿਤ ਵੇਲੇ ਦਾ ਨੇਮ ਪੱਕਾ ਹੈ ਨਾ, ਉਹਦੇ ਅੱਗੇ ਕੋਈ ਵੀ ਮਾੜੀ ਤੋਂ ਮਾੜੀ ਸ਼ਕਤੀ ਆ ਜਾਵੇ ਠਹਿਰ ਨਹੀਂ ਸਕਦੀ, ਉਹਦਾ ਵਾਲ ਵੀ ਵਿੰਗਾ ਨਹੀਂ ਕਰ ਪਾਵੇਗੀ। ਅੰਮ੍ਰਿਤ ਵੇਲੇ ਉੱਠ ਕੇ ਨੇਮ ਨਿਭਾਉਣ ਵਾਲਿਆਂ ਦੇ ਉੱਤੇ ਗੁਰੂ ਨਾਨਕ ਪਾਤਸ਼ਾਹ ਸਦਾ ਹੀ ਮਿਹਰਬਾਨ ਰਹਿੰਦੇ ਨੇ। ਫਿਰ ਆਓ ਆਪਾਂ ਵੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ, ਮਿਹਰ, ਬਰਕਤ ਹਾਸਲ ਕਰੀਏ। ਰੋਜ਼ ਸਵੇਰੇ ਅੰਮ੍ਰਿਤ ਵੇਲੇ ਉੱਠੀਏ, ਗੁਰੂ ਅੱਗੇ ਅਰਦਾਸਾਂ ਬੇਨਤੀਆਂ ਲਾ ਕੇ ਸੋਈਏ ਵੀ ਪਾਤਸ਼ਾਹ ਸਾਡੇ ਤੇ ਵੀ ਤਰਸ ਕਰੋ। ਇੱਕ ਨਾ ਇੱਕ ਦਿਨ ਸਤਿਗੁਰ ਸੱਚੇ ਪਾਤਸ਼ਾਹ ਜ਼ਰੂਰ ਤਰਸ ਕਰਨ।